ਰੈਡੀ। ਡੈਮਾਂ ਨੂੰ ਆਜ਼ਾਦ ਭਾਰਤ ਦੇ ਆਧੁਨਿਕ ਮੰਦਰ ਕਿਹਾ ਜਾਂਦਾ ਹੈ ਡੰਡੀ। ਦੇਸ਼ ਦੀ ਖੇਤੀ ਉਤਪਾਦਕਤਾ ਅਤੇ ਬਿਜਲੀ ਵਿੱਚ ਆਤਮ ਨਿਰਭਰਤਾ ਦੇ ਉਦੇਸ਼ ਨਾਲ ਕਈ ਡੈਮਾਂ ਦਾ ਨਿਰਮਾਣ ਕੀਤਾ ਗਿਆ ਹੈ ਡੰਡੀ। ਇਸੇ ਲੜੀ ਹੇਠ ਸ਼ਾਹਪੁਰ ਕੰਢੀ ਡੈਮ ਪ੍ਰਾਜੈਕਟ ਪੰਜਾਬ ਦੇ ਪਠਾਨਕੋਟ ਜ਼ਿਲ੍ਹੇ ਵਿੱਚ ਰਾਵੀ ਨਦੀ ਉੱਤੇ ਤਿਆਰ ਕੀਤਾ ਗਿਆ ਹੈ ਡੰਡੀ। ਇਹ ਡੈਮ ਭਾਰਤ ਅਤੇ ਪਾਕਿਸਤਾਨ ਵਿਚਾਲੇ ਸਾਲ ਉੱਨੀ ਸੌ ਸੱਠ ਵਿੱਚ ਨਦੀਆਂ ਦੀ ਵੰਡ ਨੂੰ ਲੈ ਕੇ ਹੋਏ ਸਿੰਧ ਜਲ ਸਮਝੌਤੇ ਮੁਤਾਬਿਕ ਬਣਾਇਆ ਗਿਆ ਹੈ ਡੰਡੀ। ਉਕਤ ਸਮਝੌਤੇ ਤਹਿਤ ਰਾਵੀ, ਸਤਲੁਜ ਅਤੇ ਬਿਆਸ ਨਦੀਆਂ ਦੇ ਪਾਣੀ ਉੱਤੇ ਭਾਰਤ ਦਾ ਹੱਕ ਹੈ ਡੰਡੀ। ਭਾਰਤ ਨੇ ਆਪਣੇ ਹੱਕ ਦੀ ਵਰਤੋਂ ਕਰਦਿਆਂ ਰਾਵੀ ਦੇ ਪਾਣੀ ਨੂੰ ਰੋਕ ਕੇ ਸ਼ਾਹਪੁਰ ਕੰਢੀ ਡੈਮ ਦਾ ਨਿਰਮਾਣ ਕੀਤਾ ਹੈ ਡੰਡੀ। ਸ਼ਾਹਪੁਰ ਕੰਢੀ ਡੈਮ ਦੇ ਗੇਟ ਬੰਦ ਕਰਨ ਨਾਲ ਮਾਧੋਪੁਰ ਹੈੱਡ ਵਰਕਸ ਰਾਹੀਂ ਹਰ ਸਾਲ ਪਾਕਿਸਤਾਨ ਨੂੰ ਜਾਣ ਵਾਲੇ ਰਾਵੀ ਦੇ ਲਗਭਗ ਬਾਰਾਂ ਹਜ਼ਾਰ ਕਿਊਸਕ ਪਾਣੀ ਉੱਤੇ ਰੋਕ ਲੱਗ ਗਈ ਹੈ ਡੰਡੀ। ਹੁਣ ਇਸ ਪਾਣੀ ਦੀ ਵਰਤੋਂ ਪੰਜਾਬ ਅਤੇ ਜੰਮੂ ਕਸ਼ਮੀਰ ਵਿੱਚ ਜ਼ਮੀਨ ਦੀ ਸਿੰਚਾਈ ਲਈ ਹੋਣ ਲੱਗ ਪਈ ਹੈ ਡੰਡੀ। ਸ਼ਾਹਪੁਰ ਕੰਢੀ ਡੈਮ ਵਿਸ਼ਵ ਵਿੱਚ ਪਹਿਲਾ ਕੰਕਰੀਟ ਗ੍ਰੈਵਿਟੀ ਡੈਮ ਹੈ, ਜੋ ਕੰਕਰੀਟ ਦੀ ਬੈੱਡ ਫਾਊਂਡੇਸ਼ਨ ਤੋਂ ਪੰਜਾਹ ਮੀਟਰ ਉਚਾਈ ਉੱਤੇ ਤਿਆਰ ਕੀਤਾ ਗਿਆ ਹੈ ਡੰਡੀ। ਪੀ ਆਈ ਬੀ ਵੱਲੋਂ ਜਾਰੀ ਰਿਪੋਰਟਾਂ ਮੁਤਾਬਕ ਪੰਜਾਬ ਅਤੇ ਜੰਮੂ ਕਸ਼ਮੀਰ ਨੇ ਉੱਨੀ ਸੌ ਉਨਾਸੀ ਵਿੱਚ ਦੁਪਾਸੜ ਸਮਝੌਤੇ ਉੱਤੇ ਹਸਤਾਖਰ ਕੀਤੇ ਸਨ, ਜਿਸ ਮੁਤਾਬਕ ਪੰਜਾਬ ਸਰਕਾਰ ਵੱਲੋਂ ਰਣਜੀਤ ਸਾਗਰ ਡੈਮ ਰੈਡੀ ਅਤੇ ਸ਼ਾਹਪੁਰ ਕੰਢੀ ਡੈਮ ਦਾ ਨਿਰਮਾਣ ਕੀਤਾ ਜਾਣਾ ਸੀ ਡੰਡੀ। ਰਣਜੀਤ ਸਾਗਰ ਡੈਮ ਦਾ ਨਿਰਮਾਣ ਤਾਂ ਸਾਲ ਦੋ ਹਜ਼ਾਰ ਵਿੱਚ ਹੀ ਪੂਰਾ ਹੋ ਗਿਆ ਸੀ ਅਤੇ ਦੋ ਹਜ਼ਾਰ ਇੱਕ ਵਿੱਚ ਸ਼ਾਹਪੁਰ ਕੰਢੀ ਡੈਮ ਦੇ ਨਿਰਮਾਣ ਲਈ ਸਿੰਚਾਈ ਲਾਭ ਯੋਜਨਾ ਨੂੰ ਤੁਰੰਤ ਮਨਜ਼ੂਰੀ ਵੀ ਦੇ ਦਿੱਤੀ ਗਈ ਸੀ ਡੰਡੀ।
ਪਰ ਪੰਜਾਬ ਸਰਕਾਰ ਨੇ ਲੋੜੀਂਦੀ ਰਾਸ਼ੀ ਅਤੇ ਹੋਰ ਕਈ ਮੁੱਦਿਆਂ ਉੱਤੇ ਮਤਭੇਦ ਪੈਦਾ ਹੋਣ ਕਰਕੇ ਇਸ ਪ੍ਰਾਜੈਕਟ ਦਾ ਨਿਰਮਾਣ ਕਾਰਜ ਰੋਕ ਦਿੱਤਾ ਸੀ ਡੰਡੀ। ਕੇਂਦਰ ਸਰਕਾਰ ਦੀ ਪਹਿਲ ਉੱਤੇ ਦੋ ਹਜ਼ਾਰ ਅਠਾਰਾਂ ਵਿੱਚ ਇੱਕ ਹੋਰ ਸਮਝੌਤੇ ਉੱਤੇ ਸਹਿਮਤੀ ਬਣਨ ਉਪਰੰਤ ਇਸ ਡੈਮ ਦਾ ਨਿਰਮਾਣ ਕਾਰਜ ਮੁੜ ਸ਼ੁਰੂ ਹੋ ਸਕਿਆ ਸੀ ਡੰਡੀ। ਸ਼ਾਹਪੁਰ ਨੰਗਲ ਡੈਮ ਨਿਰਮਾਣ ਦਾ ਉਦੇਸ਼ ਬਿਜਲੀ ਪੈਦਾ ਕਰਨਾ ਅਤੇ ਖੇਤੀਯੋਗ ਜ਼ਮੀਨ ਦੀ ਸਿੰਚਾਈ ਕਰਨਾ ਹੈ ਡੰਡੀ। ਸ਼ਾਹਪੁਰ ਕੰਢੀ ਡੈਮ ਦਾ ਨਿਰਮਾਣ ਕਾਰਜ ਪਹਿਲਾਂ ਦੋ ਹਜ਼ਾਰ ਤੇਰਾਂ ਵਿੱਚ ਜਲ ਸਿੰਚਾਈ ਵਿਭਾਗ ਪੰਜਾਬ ਵੱਲੋਂ ਸ਼ੁਰੂ ਕੀਤਾ ਗਿਆ ਸੀ ਡੰਡੀ। ਇਹ ਮੌਜੂਦਾ ਰਣਜੀਤ ਸਾਗਰ ਡੈਮ ਤੋਂ ਗਿਆਰਾਂ ਕਿਲੋਮੀਟਰ ਅਤੇ ਮਾਧੋਪੁਰ ਤੋਂ ਅੱਠ ਕਿਲੋਮੀਟਰ ਹੇਠਾਂ ਵੱਲ ਸਥਿਤ ਹੈ ਡੰਡੀ। ਰਣਜੀਤ ਸਾਗਰ ਡੈਮ ਵੱਲੋਂ ਛੱਡੇ ਗਏ ਪਾਣੀ ਦਾ ਇਸਤੇਮਾਲ ਇਸ ਪ੍ਰਾਜੈਕਟ ਲਈ ਕੀਤਾ ਜਾ ਰਿਹਾ ਹੈ ਡੰਡੀ। ਇਸ ਦੇ ਚੈਨਲਜ਼ ਉੱਤੇ ਬਿਜਲੀ ਘਰਾਂ ਦਾ ਨਿਰਮਾਣ ਕਾਰਜ ਕੀਤਾ ਗਿਆ ਹੈ, ਜਿਸ ਰਾਹੀਂ ਬਿਜਲੀ ਦਾ ਉਤਪਾਦਨ ਕੀਤਾ ਜਾ ਰਿਹਾ ਹੈ ਡੰਡੀ। ਇੱਥੇ ਸਥਾਪਿਤ ਬਿਜਲੀ ਘਰਾਂ ਰਾਹੀਂ ਦੋ ਸੌ ਛੇ ਮੈਗਾਵਾਟ ਬਿਜਲੀ ਤਿਆਰ ਕੀਤੀ ਜਾ ਰਹੀ ਹੈ ਡੰਡੀ। ਜਦ ਕਿ ਇਸ ਦੇ ਪਾਣੀ ਨਾਲ ਪੰਜਾਬ ਦੀ ਲਗਭਗ ਪੰਜ ਹਜ਼ਾਰ ਹੈਕਟੇਅਰ ਅਤੇ ਜੰਮੂ ਕਸ਼ਮੀਰ ਦੀ ਬੱਤੀ ਇੱਕ ਸੌ ਤਿਹੱਤਰ ਹੈਕਟੇਅਰ ਖੇਤੀਯੋਗ ਜ਼ਮੀਨ ਦੀ।